ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦਰਸ਼ਕੋ, ਕਿੱਦਾਂ ਹੋ ਜੀ ਤੁਸੀਂ? ਕਿਵੇਂ ਲੱਗਦੇ ਆ ਸਾਡੇ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇੱਧਰ ਦੇਖੋ, ਸਿਰ ਧੋ ਲਿਆ? ਦੇਖੋ ਇੱਧਰ ਸਿਰ ਥੋੜਾ ਜਿਹਾ ਗਿੱਲਾ, ਫਿਰ ਮੈਂ ਇਸ ਦੇ ਲਾਉਂਗੀ ਜੀ ਤੇਲ, ਕਿਉਂਕਿ ਤੇਲ ਕਹਿੰਦੀ ਮੰਮੀ ਤੇਲ ਝੱਸਦੀ। ਮੈਂ ਕਿਹਾ ਚਲੋ ਠੀਕ ਹੈ। ਤੇ ਗਾਈਜ਼, ਆਪਾਂ ਤੁਹਾਨੂੰ ਦੱਸ ਦਈਏ ਕਿ ਰਾਤ ਕਿੰਨੀ ਬਰਸਾਤ ਆਈ ਆ, ਬਹੁਤ ਜ਼ਿਆਦਾ ਬਰਸਾਤ ਆਈ ਆ। ਤੇ ਮੇਰੇ ਫੁੱਲ ਦਾ ਹਾਲ ਤੁਹਾਨੂੰ ਮੈਂ ਵਿਖਾ ਦੇਵਾਂ ਵੀ ਵਿਚਾਰਾ ਕਿਵੇਂ ਹੋ ਗਿਆ। ਮੈਂ ਬੜੇ ਸ਼ੌਂਕ ਨਾਲ ਤੇ ਬੜੇ ਚਾਅ ਨਾਲ ਬੂਟੇ ਲਾਏ ਆ, ਹਨਾ, ਤੁਹਾਨੂੰ ਵੀ ਪਤਾ ਹੈ। ਤੇ ਰਾਤ ਇਸ ਤੇ ਥੋੜਾ ਜਿਹਾ ਮੀਂਹ ਪਿਆ ਤੇ ਕਿੰਨੀ ਸੋਹਣੀ ਤੇ ਕਿੰਨੀ ਵਧੀਆ ਪਾਲਕ ਹੋ ਗਈ ਆ।
ਆ ਤਾਂ ਟੁੱਟ ਹੀ ਗਿਆ।
ਦਰਸ਼ਕੋ, ਜਾਂਦਾ ਜਾਂਦਾ ਸੀਜ਼ਨ ਹੈ ਤੇ ਅੱਜ ਮੈਂ ਸ਼ਾਮਾਂ ਨੂੰ ਇਸ ਦੇ ਬਣਾਉਂਗੀ ਜੀ ਪਰੌਂਠੇ, ਕਿਉਂਕਿ ਬਸ ਜਾਂਦੀ ਜਾਂਦੀ ਆ ਹੁਣ ਇਹ, ਹਨਾ। ਤੇ ਬਹੁਤ ਸੋਹਣੀ ਹੋ ਗਈ ਆ। ਤੇ ਇੱਧਰ ਪੌਦੇ ਵੀ ਆਪਣੇ ਵਧੀਆ ਚਹਿਕ ਮਹਿਕ ਕਰੀ ਜਾਂਦੇ ਆ। ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪਿਆ, ਤੁਸੀਂ ਸਾਨੂੰ ਕਮੈਂਟ ਕਰਕੇ ਦਰਸ਼ਕੋ ਜ਼ਰੂਰ ਦੱਸਿਓ। ਰਾਤ ਨਾ ਬਿਜਲੀ ਬਹੁਤ ਜ਼ਿਆਦਾ ਕੜਕ ਰਹੀ ਸੀ। ਤੇ ਜਿਵੇਂ ਜਿਵੇਂ ਹੁਣ ਫਸਲਾਂ ਪੱਕਣਗੀਆਂ, ਕਣਕਾਂ, ਸਰਮਾ, ਉੱਦਾਂ ਉੱਦਾਂ ਮਾਲਕ ਵੀ ਡਰਾਊਗਾ, ਹਨਾ। ਇੱਧਰ ਦੇਖੋ, ਫੁੱਲ ਵਿਚਾਰਾ ਟੁੱਟ ਗਿਆ, ਪਤਾ ਨਹੀਂ ਤਾਂ ਕੋਈ ਕਣੀ ਕੁਣੀ ਕਿਸ ਤਰੀਕੇ ਵੱਜੀ ਹੈ ਇਹਨੂੰ। ਕਈ ਦਿਨ ਹੋ ਗਏ ਸੀਗੇ ਖਿੜੇ ਨੂੰ ਤੇ ਬੜਾ ਸੋਹਣਾ ਲੱਗਦਾ ਸੀਗਾ। ਤੇ ਭਾਈ ਦੇਖੋ, ਮੇਰਾ ਬੂਟਾ ਟੁੱਟ ਗਿਆ, ਸਿਖਰ ਤੋਂ ਬੂਟਾ ਟੁੱਟਿਆ ਹੈਗਾ। ਤੇ ਇੱਧਰ ਦੇਖੋ, ਕੁੜੀ ਵੀ ਬੇਰ ਲੈ ਕੇ ਆਈ ਆ। ਆਪਣੀ ਬੇਰੀ ਦੇ ਬੇਰ ਆ, ਇੱਕੋ ਹੀ ਮਿਲਿਆ, ਕਿਉਂਕਿ ਸਾਡੇ ਨਾ ਕਾਟਵਾਂ ਖਾ ਜਾਂਦੀਆਂ ਬੇਰ।
ਪਰ ਮਿਲਿਆ ਇੱਕੋ ਹੀ ਹੈ।
ਤੁਸੀਂ ਦੇਖ ਸਕਦੇ ਹੋ ਇੰਨਾ ਇੰਨਾ ਜ਼ਿਆਦਾ ਚਿੱਕੜ ਪਿਆ ਹੋਇਆ ਹੈਗਾ। ਤੇ ਆਪਾਂ ਕਣਕਾਂ ਦਾ ਤੁਹਾਨੂੰ ਥੋੜਾ ਜਿਹਾ ਵਿਊ ਦਿਖਾਉਨੇ ਆ, ਬੜੀਆਂ ਹਰੀਆਂ ਭਰੀਆਂ ਖੜੀਆਂ ਜੀ। ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਆਪਣੀ ਕਣਕ ਹਜੇ ਨਹੀਂ ਨਿਸਰੀ, ਥੋੜੀ ਥੋੜੀ ਨਿਸਰੀ ਜਾਂਦੀ ਆ। ਤੇ ਜਿਹੜੇ ਆਪਾਂ ਲਾਏ ਸੀਗੇ ਛੋਲੇ, ਤੇ ਉਹਨਾਂ ਨੇ ਵੀ ਚੱਕ ਲਏ ਆ ਜੀ ਫੁੱਲ, ਕਿਉਂਕਿ ਥੋੜੇ ਜਿਹੇ ਲਾਏ ਸੀ ਮੈਂ ਇਸ ਕਰਕੇ। ਤੇ ਕਣਕ ਨਾ ਬਹੁਤ ਦਰਸ਼ਕੋ ਪਿਆਰੀ ਹੋ ਚੁੱਕੀ ਆ, ਬੜੀ ਸੋਹਣੀ ਲੱਗਦੀ ਆ। ਤੇ ਆਪਾਂ ਨਾ ਤੁਹਾਨੂੰ ਛੱਤ ਤੇ ਵਿਊ ਦਿਖਾਉਨੇ ਆ ਇੱਕ ਹਰਿਆਲੀ ਦੇ,
ਬਹੁਤ ਮੁਸ਼ਕਿਲ ਨਾਲ ਤਾਂ ਗਰਮੀ ਹੋਈ ਸੀ, ਰੱਬ ਨੇ ਮੀਂਹ ਪਾ ਕੇ ਫੇਰ ਠੰਡ ਕਰ।
ਤੇ ਵਧੀਆ ਹੋ ਗਿਆ ਨਾ, ਠੰਡ ਹੋ ਗਈ। ਤੇ ਉਹ ਦੇਖੋ ਜੀ, ਉਹ ਉੱਥੇ ਹੈਗੀ ਆ ਸਰੋਂ, ਤੇ ਸਰੋਂ ਦੇ ਨਾ ਪੀਲੇ ਪੀਲੇ ਫੁੱਲ ਬੜੇ ਸੋਹਣੇ ਨਜ਼ਰ ਆ ਰਹੇ, ਤੁਸੀਂ ਦੇਖ ਸਕਦੇ ਹੋ। ਆਪਾਂ ਜ਼ੂਮ ਕਰਕੇ ਤੁਹਾਨੂੰ ਵੀਡੀਓ ਦਿਖਾਤੀ ਆ। ਹਰਿਆ ਭਰਿਆ ਖੇਤ, ਤੇ ਹੁਣ ਤਾਂ ਫਿਰ ਤੁਹਾਨੂੰ ਪਤਾ ਦਰਸ਼ਕੋ ਧੁੱਪਾਂ ਪੈਣ ਲੱਗ ਗਈਆਂ, ਕਣਕਾਂ ਨਿਸਰਨ ਲੱਗ ਗਈਆਂ ਤੇ ਉਸ ਤੋਂ ਬਾਅਦ ਵਢਾਈ ਕਢਾਈ ਹੋ ਜੂਗੀ। ਆ ਜਾ ਪ੍ਰੀਤ, ਆਉਣੀ ਹੈ ਕਿ ਦੇਖਣੀ ਹੈ? ਖੇਤਾਂ ਦਾ ਵਿਊ ਦਿਖਾਵਾਂਗੇ ਤੁਹਾਨੂੰ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਓ ਹੋ, ਵਾਓ ਵਾਓ ਵਾਓ।
ਓ ਹੋ ਹੋ, ਹਵਾ ਬਹੁਤ ਚੱਲੀ ਜਾਂਦੀ ਹੈ। ਵਾਹ।
ਤੇ ਦੇਖੋ ਜੀ, ਕਿੰਨੀ ਪਿਆਰੀ ਪਿਆਰੀ ਅੱਜ ਹਵਾ ਚੱਲ ਰਹੀ ਆ ਤੇ ਠੰਡੀ ਠੰਡੀ।
ਇੱਧਰ ਖੇਤਾਂ ਦਾ ਵਿਊ ਦੇਖ ਸਕਦੇ ਹੋ ਤੁਸੀਂ। ਪ੍ਰੀਤ ਕਿਵੇਂ ਆ?
ਠੀਕ ਆ।
ਠੀਕ ਆ? ਹਾਏ ਕਿੰਨਾ ਸੋਹਣਾ ਵਿਊ ਆ ਰਿਹਾ ਪ੍ਰੀਤ, ਦੇਖੀ ਬੜਾ ਸੋਹਣਾ ਵਿਊ ਆ ਰਿਹਾ ਹੈ। ਤੇ ਇਹ ਹੈ ਜੀ ਸਾਡੇ ਖੇਤਾਂ ਦੀ ਜਿਹੜੀ ਹਰਿਆਲੀ ਆ, ਦਿਲ ਲਵਾਉਣ ਵਾਲੀ ਹੈ ਨਾ। ਤੇ ਹਵਾ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆ ਰਹੀ ਆ, ਬਹੁਤ ਹੀ ਜ਼ਿਆਦਾ ਚੱਲੀ ਜਾਂਦੀ ਆ। ਵਾਓ,
ਸਹੀ ਹੈ ਵੈਸੇ ਤਾਂ ਡਰੈਡ ਨੂੰ ਨਾਲ ਨਾਲ ਤਾਂ ਮੈਂ ਇੱਥੇ ਵਾਲ ਸੁੱਕ ਜਾਣਗੇ।
ਹੈਂ
ਹਾਂ,
ਖੇਤ ਹੀ ਖੇਤ ਦਿਸ ਰਹੇ ਆ ਜੀ।
ਐਂ ਕਰਨਾ ਵੇਖੀ ਮੰਮੀ, ਬਸ
ਦੇਖੋ ਕਿੰਨਾ, ਅਗਰ ਡਰੋਨ ਕੈਮਰਾ ਛੱਡਿਆ ਹੋਵੇ ਨਾ ਪ੍ਰੀਤ, ਬੜੀ ਸੋਹਣੀ ਵੀਡੀਓ ਆਵੇ ਹਨਾ।
ਐਂ ਕਰਕੇ ਬਸ ਦੇ ਵਿੱਚ ਦੀ ਆਵਾ ਲਵਾ ਜਾਵੇ।
ਨਾ ਹਾਂਜੀ, ਮੈਨੂੰ ਤਾਂ ਇੱਧਰ ਬੜੀ ਸੋਹਣੀ ਲੱਗਦੀ ਹਰਿਆਲੀ। ਉਹ ਦੇਖੀ ਕਿੰਨੀ ਸੋਹਣੀ ਆ ਨਾ ਉਹ ਸਰੋਂ, ਉਹ ਯੈਲੋ ਯੈਲੋ ਉਹਨਾਂ ਯੈਲੋ ਯੈਲੋ।
ਉਧਰ ਵੀ ਉਹਨਾਂ ਨੂੰ ਢਾਈਆਂ ਵੀ ਨਹੀਂ ਹਨਾ। ਐਤਕੀ ਬਹੁਤ ਘੱਟ ਲੋਕਾਂ ਨੇ ਸਰੋਂ ਲਾਈ ਹੈ, ਪਿਛਲੀ ਵਾਰ ਤਾਂ ਸਰੋਂ ਹੀ ਸਰੋਂ ਸੀ।
ਹਾਂ, ਹੋਰ ਦਰਸ਼ਕੋ ਕਿੱਦਾਂ ਦਾ ਲੱਗਦਾ ਸਾਡੇ ਵਲੋਗ? ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ, ਤੇ ਆਪਾਂ ਆਉਂਦੇ ਰਵਾਂਗੇ, ਵਧੀਆ ਵਧੀਆ ਘੈਂਟ ਘੈਂਟ ਲਿਆਂਦੇ ਹੈਗੇ। ਤੇ ਅੱਜ ਤੁਸੀਂ ਕਹੋਗੇ ਵੀ ਅੱਜ ਧੁੱਪ ਲੱਗੀ ਹੈ ਤੇ ਅੱਜ ਤੁਸੀਂ ਕੋਟ ਪਾ ਰੱਖਿਆ, ਕਿਉਂਕਿ ਅੱਜ ਮੌਸਮ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਠੰਡੀ ਠੰਡੀ ਚੱਲ ਰਹੀ ਆ, ਤੇ ਇਸ ਕਰਕੇ ਅਸੀਂ ਵੀ ਪੂਰੀ ਤਰ੍ਹਾਂ ਕੋਟ ਪਾ ਲਏ ਅੱਜ।
ਉਹ
ਆਹ ਮੌਸਮ ਤੇ ਆਹ ਸਮਾਂ ਘੱਟ ਟਾਈਮ ਲਈ ਆ, ਘੱਟ ਟਾਈਮ ਲਈ
ਭਾਬੀ
ਤੇ ਆਹ ਜਿਹੜਾ ਮੌਸਮ ਹੈ, ਆਹ ਨਜ਼ਾਰਾ ਹੈ, ਉਹ ਜਾਂਦਾ ਹੀ ਰਹਿਣਾ ਹਨਾ, ਕਿਉਂਕਿ ਇਹ ਬਹੁਤ ਥੋੜ੍ਹੇ ਦਿਨ ਰਹਿਣ ਵਾਲਾ ਹੈ। ਧੁੱਪਾਂ ਲੱਗਣ ਲੱਗ ਗਈਆਂ, ਕਣਕਾਂ ਨਿਸਰ ਜਾਣੀਆਂ, ਤੇ ਉਸ ਤੋਂ ਬਾਅਦ ਫਿਰ ਇਹ ਚੀਜ਼ਾਂ ਸਾਨੂੰ ਦੇਖਣ ਨੂੰ 6 ਮਹੀਨਿਆਂ ਤੋਂ ਮਿਲਣਗੀਆਂ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ। ਆ ਜਾ ਪ੍ਰੀਤ, ਆ ਜਾ ਆ ਜਾ ਆ ਜਾ ਆ ਜਾ।
ਇਹਦੇ ਲੜੀ ਜਾਂਦੇ, ਕਹਿੰਦਾ ਉਹ ਦੂਜਾ ਕੋਟ ਪਾ ਲੈ, ਕਹਿੰਦੀ ਉਹ ਨਹੀਂ ਪਾਉਣ ਦਿੰਦੀ, ਮੈਂ ਦੂਜਾ ਪਾ ਦੂੰ।
ਤੇ ਗਾਇਜ਼ ਬਹੁਤ ਪਿਆਰਾ ਵਿਊ ਆ ਰਿਹਾ ਸੀਗਾ ਛੱਤ ਤੇ, ਇੰਨਾ ਜ਼ਿਆਦਾ ਪਿਆਰਾ ਵਿਊ ਆ ਰਿਹਾ ਸੀ, ਇੰਨਾ ਜ਼ਿਆਦਾ ਦਿਲ ਲੱਗਦਾ ਵਾਹ, ਕਿਉਂਕਿ ਡਰੋਇਨ ਕੈਮਰਾ ਛੱਡਿਆ ਹੋਵੇ ਨਾ ਤੇ ਖੇਤਾਂ ਦਾ ਇੰਨਾ ਸੋਹਣਾ ਨਜ਼ਾਰਾ ਜਿਹੜਾ ਵੇਖਣ ਨੂੰ ਮਿਲਦਾ ਆਪਾਂ ਨੂੰ। ਤੇ ਬਾਕੀ ਸਾਨੂੰ ਤਾਂ ਆਇਆ ਵੀ ਅਸੀਂ ਸੁਬਾਹ ਉੱਠਦੇ ਤਾਂ ਸਾਡੇ ਹਰਿਆਲੀ ਮੱਥੇ ਲੱਗਦੀ। ਦਰਸ਼ਕੋ, ਇੱਕ ਸੂਟ ਕੱਲ੍ਹ ਸਿਉਂਤਾ ਸੀ, ਤਰਪਾਈ ਕਰਤੀ ਆ ਅਸੀਂ। ਹੁਣ ਮੈਂ ਪ੍ਰੀਤੀ ਨੂੰ ਕਿਹਾ ਸੀਗਾ ਵੀ ਮੈਂ ਕਿਹਾ ਆਪਾਂ ਕੱਟ ਲੈਨੇ ਆ ਤੇ ਸਿਉਵਾਂਗੇ, ਹੁਣ ਸਾਡਿਆਂ ਦੀ ਹੀ ਵਾਰੀ ਆ। ਹਜੇ ਦਰਸ਼ਕੋ ਅਸੀਂ ਸਾਡੇ ਸੂਟ ਕੱਟੇ ਨਹੀਂਗੇ। ਇੱਕ ਸੂਟ ਮੈਂ ਕੱਲ੍ਹ ਕੱਟ ਕੇ ਰੱਖ ਲਿਆ ਸੀਗਾ, ਤੇ ਆ ਭਾਈ ਅਸੀਂ ਨਾ ਲੇਸ ਲੈ ਕੇ ਆਂਦੀ ਸੀ ਕੌਡੀਆਂ ਵਾਲੀ, ਜਿਹੜੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਆ ਹਨਾ।
ਖੇਤਾਂ ਦੀ ਬਾਰੀ ਆ ਗਈ।
ਹੋ ਸਕਦਾ ਵੀ ਪਹਿਲਾਂ ਤੋਂ ਵੀ ਚੱਲਦੀ ਹੋਵੇ, ਪਰ ਹੁਣ ਨਾ ਇਹ ਜ਼ਿਆਦਾ ਲੇਡੀਜ਼ ਕੀ ਆ, ਲੇਡੀਜ਼ ਬਹੁਤ ਜ਼ਿਆਦਾ ਵਰਤ ਰਹੀ ਹੈ ਤੇ ਅਸੀਂ ਵੀ ਲਿਆਂਦੀ। ਪਹਿਲਾਂ ਤਾਂ ਅਸੀਂ ਕਰਦੇ ਸੀਗੇ ਮੀਸ਼ੋ ਤੋਂ,
ਮੀਸ਼ੋ ਤੇ।
ਆਰਡਰ।
ਮਤਲਬ ਵੀ ਆਰਡਰ ਕਰਦੇ ਸੀਗੇ, ਤੇ ਫਿਰ ਉੱਥੋਂ ਅਸੀਂ ਕੈਂਸਲ ਕਰਤੀ। ਤੇ ਫਿਰ ਅਸੀਂ ਇੱਥੇ ਜਾ ਕੇ ਮੈਂ ਕਿਹਾ ਵੀ ਓਨੇ ਕੁ 'ਚ ਤਾਂ ਆਪਾਂ ਨੂੰ ਮੀਸ਼ੋ ਤੋਂ ਮਿਲਦੀ ਆ, ਤੇ ਓਨੇ 'ਚ ਅਸੀਂ ਇੱਥੋਂ ਪੁੱਛ ਕੇ ਤਾਂ ਕਿੰਨੀ ਕੁ ਸਸਤੀ ਆਉਂਦੀ ਸੀ।
ਮੀਸ਼ੋ ਤੋਂ ਸਸਤੀ ਆਉਂਦੀ ਸੀ। ਮਤਲਬ ਇੱਥੇ 250 ਰੁਪਏ ਆਈ ਹੈ।
ਆ 250 ਦੀ ਆਈ ਆ ਦਰਸ਼ਕੋ, ਦੋ ਕੁੜਤੀਆਂ ਦੀ 250 ਦੀ ਆਈ ਆ, ਤੇ ਉੱਥੋਂ ਮੈਨੂੰ ਲੱਗਦੀ
ਇੰਨੀ 131 ਦੀ ਮਿਲਦੀ ਸੀ।
131 ਦੀ ਉੱਥੋਂ ਦੋ ਕੁੜਤੀਆਂ ਦੀ ਆ ਜਾਂਦੀ, ਕਿਉਂਕਿ ਉੱਥੋਂ ਪੂਰਾ ਬੰਡਲ ਜਿਹਾ ਦਿੰਦੇ ਸੀਗੇ, ਛੋਟਾ ਜਿਹਾ ਸੀ ਪੈਕੇਜ ਜਿਹਾ ਬੋਲ ਦੋ ਵੀ ਇੰਨਾ ਕੁ ਆਪਣੀ ਗਿੱਠ ਕੁ ਜਿੰਨਾ।
ਹਾਂ, ਦੁਕਾਨ ਤੇ ਵੀ ਇੰਨਾ ਕੀ ਸੀਗਾ।
ਅੱਛਾ, ਇੰਨਾ ਕੀ ਸੀ।
ਹੂੰ।
ਹਾਂ, ਤੇ ਫਿਰ ਬਸ ਉਹੀ ਸਾਨੂੰ ਮੀਸ਼ੋ ਤੋਂ ਮਿਲ ਜਾਂਦਾ। ਪਰ ਮੀਸ਼ੋ ਤੇ ਪਤਾ ਕੀ ਗੱਲ ਹੈ ਵੀ ਮੀਸ਼ੋ ਤੇ ਮੈਂ ਤਾਂ ਕਰੀਮ ਕਲਰ, ਕਿਉਂਕਿ ਮੇਰੇ ਜਿਹੜੇ ਸਾਡੇ ਸੂਟ ਹੈ ਉਹਨਾਂ 'ਚ ਕਰੀਮ ਕਲਰ ਹੈ ਹਨਾ, ਤੇ ਇਹ ਫਿਰ ਸਾਨੂੰ ਕਰੀਮ ਕਲਰ ਹੀ ਚਾਹੀਦੇ ਸੀਗੇ, ਤੇ ਕਰੀਮ ਕਲਰ ਹੈ ਜੀ। ਕੌਡੀਆਂ ਬੜੀਆਂ ਪਿਆਰੀਆਂ ਤੇ ਲਾਵਾਂਗੇ ਆਪਾਂ ਸੂਟ, ਤੁਹਾਨੂੰ ਪਾ ਕੇ ਵਿਖਾਵਾਂਗੇ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਮਿਲਦੇ ਆ ਜੀ ਕੱਲ ਦੇ ਬਲੌਗ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।